ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਤੇ ਆਪਾਂ ਕੀ ਕਰਦੇ ਹਾਂ ਇਸੇ ਹੌਸਲੇ ਦੀ ਬਦੌਲਤ?
ਹਰ ਰੋਜ਼ ਕੋਈ ਨਾ ਕੋਈ ਨਵਾਂ ਲੋਕ ਗੀਤ ਲੈ ਕੇ ਤੁਹਾਡੇ
ਲੋਕ ਗੀਤ ਲੈ ਕੇ, ਹਾਂ, ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਵਾਲਾ ਲੋਕ ਗੀਤ ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ।
ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਲੋਕ ਗੀਤ ਜਿਹੜਾ ਹੈਗਾ
ਬਹੁਤ ਚੰਗਾ ਲੱਗੇਗਾ। ਹਾਂ, ਬਹੁਤ ਚੰਗਾ ਲੱਗੇਗਾ, ਬਹੁਤ ਤੁਸੀਂ ਆਨੰਦਿਤ ਹੋਵੋਗੇ, ਬਹੁਤ ਖੁਸ਼ੀ ਮਹਿਸੂਸ ਕਰੋਗੇ ਇਸ ਲੋਕ ਗੀਤ ਨੂੰ ਸੁਣ ਕੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਦੁਆਰਾ ਗਾਏ ਹਰ ਲੋਕ ਗੀਤ ਨੂੰ ਭਰਵਾਂ ਹੁੰਗਾਰਾ ਦਿਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਭਲਾ ਜੀ ਗੱਡੀ ਤਾਂ ਟੇਸ਼ਣ ਤੇ ਆਈ ਆ, ਭਲਾ ਜੀ ਗੱਡੀ ਤਾਂ ਟੇਸ਼ਣ ਤੇ ਆਈ ਆ। ਭਲਾ ਜੀ ਲਾੜੇ ਨੇ ਬੇਬੇ ਚੜ੍ਹਾਈ ਆ, ਭਲਾ ਜੀ ਲਾੜੇ ਨੇ ਬੇਬੇ ਚੜ੍ਹਾਈ ਆ। ਭਲਾ ਜੀ ਢੋਲਣ ਗਿਆ ਸਾਡਾ ਨਾਈ ਆ, ਭਲਾ ਜੀ ਢੋਲਣ ਗਿਆ ਸਾਡਾ ਨਾਈ ਆ। ਭਲਾ ਜੀ ਨਾਈ ਨੂੰ ਭਾਲੀ ਨਾ ਥਿਆਈ ਆ, ਭਲਾ ਜੀ ਨਾਈ ਨੂੰ ਭਾਲੀ ਨਾ ਥਿਆਈ ਆ। ਭਲਾ ਜੀ ਕੁੜਮ ਦੀ ਜੇਬ ਚੋਂ ਥਿਆਈ ਆ, ਭਲਾ ਜੀ ਕੁੜਮ ਦੀ ਜੇਬ ਚੋਂ ਥਿਆਈ ਆ। ਭਲਾ ਜੀ ਕੁੜਮ ਦਾ ਲੜਕਾ ਲਿਆਈ ਆ, ਭਲਾ ਜੀ ਕੁੜਮ ਦਾ ਲੜਕਾ ਲਿਆਈ ਆ। ਭਲਾ ਜੀ ਲੜਕੇ ਦੀ ਵੰਡੋ ਵਧਾਈ ਆ, ਭਲਾ ਜੀ ਲੜਕੇ ਦੀ ਵੰਡੋ ਵਧਾਈ ਆ। ਭਲਾ ਜੀ ਨੌ ਮਣ ਖੰਡ ਵਰਤਾਈ ਆ, ਭਲਾ ਜੀ ਨੌ ਮਣ ਖੰਡ ਵਰਤਾਈ ਆ। ਭਲਾ ਜੀ ਨੌ ਮਣ ਸੁਆਹ ਸਿਰ ਪਾਈ ਆ, ਭਲਾ ਜੀ ਨੌ ਮਣ ਸੁਆਹ ਸਿਰ ਪਾਈ ਆ।
ਭਲਾ ਜੀ, ਗੱਡੀ ਤਾਂ ਟੇਸ਼ਨ ਤੇ ਆਈ ਆ। ਭਲਾ ਜੀ, ਗੱਡੀ ਤਾਂ ਟੇਸ਼ਨ ਤੇ ਆਈ ਆ। ਭਲਾ ਜੀ, ਜੀਜੇ ਨੇ ਭੈਣੋਂ ਚੜ੍ਹਾਈ ਆ। ਭਲਾ ਜੀ, ਜੀਜੇ ਨੇ ਭੈਣੋਂ ਚੜ੍ਹਾਈ ਆ। ਭਲਾ ਜੀ, ਟੋਲਣ ਗਿਆ ਸਾਡਾ ਬਾਈ ਆ। ਭਲਾ ਜੀ, ਟੋਲਣ ਗਿਆ ਸਾਡਾ ਬਾਈ ਆ। ਭਲਾ ਜੀ, ਬਾਈ ਨੂੰ ਪਾਲੀ ਨਾ ਥਿਆਈ ਆ। ਭਲਾ ਜੀ, ਬਾਈ ਨੂੰ ਪਾਲੀ ਨਾ ਥਿਆਈ ਆ। ਭਲਾ ਜੀ, ਲੀਲੂ ਦੀ ਗੋਦ ਚੋਂ ਥਿਆਈ ਆ। ਭਲਾ ਜੀ, ਲੀਲੂ ਦੀ ਗੋਦ ਚੋਂ ਥਿਆਈ ਆ। ਭਲਾ ਜੀ, ਲੀਲੂ ਦਾ ਲੜਕਾ ਲੈ ਆਈ ਆ। ਭਲਾ ਜੀ, ਲੀਲੂ ਦਾ ਲੜਕਾ ਲੈ ਆਈ ਆ। ਭਲਾ ਜੀ, ਲੜਕੇ ਦੀ ਵੰਡੋ ਵਧਾਈ ਆ। ਭਲਾ ਜੀ, ਲੜਕੇ ਦੀ ਵੰਡੋ ਵਧਾਈ ਆ। ਭਲਾ ਜੀ, ਨੌ ਮਣ ਖੰਡ ਵਰਤਾਈ ਆ। ਭਲਾ ਜੀ, ਨੌ ਮਣ ਖੰਡ ਵਰਤਾਈ ਆ। ਭਲਾ ਜੀ, ਨੌ ਮਣ ਸੁਆਹ ਸਿਰ ਪਾਈ ਆ। ਭਲਾ ਜੀ, ਨੌ ਮਣ ਸੁਆਹ ਸਿਰ ਪਾਈ ਆ। ਭਲਾ ਜੀ, ਗੱਡੀ ਤਾਂ ਟੇਸ਼ਨ ਤੇ ਆਈ ਆ। ਭਲਾ ਜੀ, ਗੱਡੀ ਤਾਂ ਟੇਸ਼ਨ ਤੇ ਆਈ ਆ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤਾਂ ਦੀ ਇੱਕ ਬੜੀ ਸੋਹਣੀ ਵੰਨਗੀ ਸਿੱਠਣੀਆਂ, ਜੋ ਅਸੀਂ ਤੁਹਾਡੇ ਰੂਬਰੂ ਕੀਤੀਆਂ। ਅਸੀਂ ਬਹੁਤ ਖੁਸ਼ ਹੋਏ ਇਹਨਾਂ ਸਿੱਠਣੀਆਂ ਨੂੰ ਗਾ ਕੇ, ਤੇ ਜਦੋਂ ਇਹ ਸਿੱਠਣੀਆਂ ਵਿਆਹ ਦੇ ਵਿੱਚ ਗਾਈਆਂ ਜਾਣ ਤਾਂ ਵਿਆਹਾਂ ਦੀ ਰੌਣਕ ਜਿਹੜੀ ਹੈਗੀ ਹੈ ਦੁੱਗਣੀ ਚੌਗੁਣੀ ਹੋ ਜਾਂਦੀ ਹੈ।
ਔਰ ਇਹਨਾਂ ਸਿੱਠਣੀਆਂ ਨੂੰ ਤੁਸੀਂ ਹੋਰ ਵੀ ਵਧਾ ਸਕਦੇ ਹੋਗੇ।
ਹਾਂ, ਹੋਰ ਪਰਿਵਾਰਾਂ ਦੇ ਜਿਹੜੇ ਆਪਣੇ ਥਾਂ ਸਿਰ ਰਿਸ਼ਤੇ ਨਾਤੇ ਹੁੰਦੇ ਨੇ, ਤੁਸੀਂ ਉਹਨਾਂ ਦੇ ਨਾਮ ਲੈ ਕੇ ਤੁਸੀਂ ਇਸ ਲੋਕ ਗੀਤ ਨੂੰ ਹੋਰ ਵੀ ਲੰਬੇਰਾ ਕਰ ਸਕਦੇ ਹੋ। ਤੇ ਤੁਹਾਡਾ ਸਾਡੇ ਚੈਨਲ ਦੇ ਨਾਲ ਲਗਾਤਾਰ ਜੁੜੇ ਹੋਣ ਕਰਕੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।